ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। 8ਵੀਂ ਪਾਸ ਕੈਂਡੀਡੇਟ ਲਈ ਗੁੱਡ ਨਿਊਜ਼, ਉਹਨਾਂ ਦੀ ਇੱਕ ਹੋਰ ਭਰਤੀ ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਹੈ, ਜੋ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੁਆਰਾ 300 ਪੀਅਨ ਦੀ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਇਸ ਵੀਡੀਓ 'ਚ ਤੁਹਾਨੂੰ ਪੂਰੀ ਡਿਟੇਲ ਵਿੱਚ ਜਾਣਕਾਰੀ ਦੇਵਾਂਗੇ, ਕੈਟਾਗਰੀ ਅਨੁਸਾਰ ਕਿੰਨੀਆਂ ਪੋਸਟਾਂ ਰਹਿਣੀਆਂ, ਤੁਹਾਡੀ ਏਜ ਲਿਮਟ ਕੀ ਮੰਗੀ ਗਈ, ਕੁਆਲੀਫਿਕੇਸ਼ਨ ਕੀ ਰਹੇਗੀ। ਤਾਂ ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ। ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਜੋ ਵੀ ਪੰਜਾਬ ਦੀਆਂ ਪੀਅਨ ਦੀਆਂ ਪੋਸਟਾਂ ਨੇ ਐਂਡ ਪੰਜਾਬ ਤੇ ਹਰਿਆਣਾ ਹਾਈ ਕੋਰਟ ਚੰਡੀਗੜ੍ਹ ਦੀਆਂ ਪੋਸਟਾਂ ਨੇ, ਇਹਨਾਂ ਦੋਨਾਂ ਪੇਪਰਾਂ ਦੀ ਤਿਆਰੀ ਸਾਡੇ ਇਸ ਚੈਨਲ ਉੱਪਰ ਕਰਵਾਈ ਜਾਵੇਗੀ। ਐਂਡ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਤਾਂ ਇਹ ਤੁਸੀਂ ਨੋਟੀਫਿਕੇਸ਼ਨ ਦੇਖ ਸਕਦੇ ਹੋ, ਜੋ ਐਡਵਰਟਾਈਜ਼ਮੈਂਟ ਨੰਬਰ 1 2024 ਹੈ। ਇਹਨਾਂ ਪੋਸਟਾਂ ਦਾ ਨੋਟੀਫਿਕੇਸ਼ਨ ਜੋ 25 ਅਗਸਤ 2024 ਨੂੰ ਜਾਰੀ ਕੀਤਾ ਗਿਆ ਹੈ ਐਂਡ ਇਹਨਾਂ ਪੋਸਟਾਂ ਨੂੰ ਤੁਸੀਂ 20 ਸਤੰਬਰ 2024 ਰਾਤੀ 11:59 ਮਿੰਟ ਤੱਕ ਇਹਨਾਂ ਪੋਸਟਾਂ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਟੋਟਲ ਪੋਸਟਾਂ ਜੋ 300 ਨੇ। ਅੱਗੇ ਇਹਨਾਂ ਨੂੰ ਕੈਟਾਗਰੀ ਅਨੁਸਾਰ ਡਿਵਾਈਡ ਕੀਤਾ ਗਿਆ ਹੈ। ਜਨਰਲ ਕੈਟਾਗਰੀ ਲਈ 243 ਪੋਸਟਾਂ ਨੇ, ਐਸਸੀ, ਐਸਟੀ, ਬੀਸੀ ਲਈ 30 ਪੋਸਟਾਂ ਨੇ, ਐਕਸ ਸਰਵਿਸਮੈਨ ਲਈ ਜੋ 15 ਪੋਸਟਾਂ ਨੇ ਐਂਡ ਫਿਜ਼ੀਕਲ ਹੈਂਡੀਕੈਪ ਲਈ ਜੋ ਟੋਟਲ 12 ਪੋਸਟਾਂ ਨੇ। ਅੱਗੇ ਫਿਜ਼ੀਕਲ ਹੈਂਡੀਕੈਪ ਨੂੰ ਜੋ ਕੈਟਾਗਰੀ ਅਨੁਸਾਰ ਡਿਵਾਈਡ ਕੀਤਾ ਗਿਆ, ਤੁਸੀਂ ਚੈੱਕ ਕਰ ਸਕਦੇ ਹੋ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਤੁਹਾਡੀ ਘੱਟੋ ਘੱਟ 8ਵੀਂ ਪਾਸ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਪਲੱਸ 2 ਪਾਸ। ਇੱਥੇ ਮੈਂਸ਼ਨ ਕੀਤਾ ਗਿਆ ਕਿ ਹਾਇਰ ਕੁਆਲੀਫਿਕੇਸ਼ਨ ਵਾਲੇ ਕੈਂਡੀਡੇਟ ਇਹਨਾਂ ਪੋਸਟਾਂ ਨੂੰ ਨਹੀਂ ਅਪਲਾਈ ਕਰ ਸਕਦੇ ਐਂਡ ਜੋ ਤੁਹਾਡੀ ਕੁਆਲੀਫਿਕੇਸ਼ਨ 20 ਸਤੰਬਰ 2024 ਤੋਂ ਪਹਿਲਾਂ ਦੀ ਹੋਣੀ ਚਾਹੀਦੀ ਹੈ। ਏਜ ਲਿਮਟ ਦੀ ਗੱਲ ਕਰੀਏ ਤਾਂ ਜੋ ਤੁਹਾਡੀ ਏਜ 20 ਸਤੰਬਰ 2024 ਤੱਕ 18 ਤੋਂ 35 ਸਾਲ ਤੱਕ ਹੋਣੀ ਚਾਹੀਦੀ ਹੈ। ਜੋ ਵੀ ਕੈਂਡੀਡੇਟ ਫਿਜ਼ੀਕਲ ਹੈਂਡੀਕੈਪ ਨੇ, ਉਹਨਾਂ ਨੂੰ 10 ਸਾਲ ਤੱਕ ਦੀ ਛੋਟ ਹੈ, ਮਤਲਬ ਕਿ ਉਹ 18 ਤੋਂ 45 ਸਾਲ ਤੱਕ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਐਂਡ ਐਕਸ ਸਰਵਿਸਮੈਨ, ਉਹਨਾਂ ਦੀ according to service upper age limit ਵਿੱਚ 3 ਸਾਲ ਤੱਕ ਦੀ ਰਿਲੈਕਸੇਸ਼ਨ ਰਹੇਗੀ। ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਤੁਹਾਡੇ ਜੋ 100 ਨੰਬਰ ਦਾ ਪੇਪਰ ਰਹੇਗਾ, ਇਸ ਵਿੱਚ ਜੋ 50 ਕੁਐਸਚਨ ਰਹਿਣਗੇ, ਹਰੇਕ ਕੁਐਸਚਨ ਤੁਹਾਡਾ 2 ਨੰਬਰ ਦਾ ਰਹੇਗਾ, ਜੋ ਕਿ general knowledge, general awareness, current affair and numerical ability the paper ਰਹੇਗਾ। ਇਸ ਵਿੱਚ ਤੁਹਾਡੀ ਕੋਈ ਨੈਗੇਟਿਵ ਮਾਰਕਿੰਗ ਨਹੀਂ ਰਹੇਗੀ। ਤੁਹਾਡਾ ਜੋ ਪੇਪਰ ਤਿੰਨ ਭਾਸ਼ਾਵਾਂ ਵਿੱਚ ਹੋਵੇਗਾ, ਇੰਗਲਿਸ਼, ਹਿੰਦੀ, ਪੰਜਾਬੀ, ਮਤਲਬ ਕਿ ਤੁਸੀਂ ਕਿਸੇ ਵੀ ਲੈਂਗੁਏਜ ਵਿੱਚ ਕਰ ਸਕਦੇ ਹੋ ਇਹ ਪੇਪਰ। ਐਂਡ ਜੋ ਪੇਪਰ ਦਾ ਟਾਈਮ 90 ਮਿੰਟ ਦਾ ਰਹੇਗਾ। ਸੈਕੰਡ ਪੇਪਰ ਵਿੱਚ ਪਹੁੰਚਣ ਲਈ ਜਨਰਲ ਕੈਟੇਗਰੀ ਨੂੰ ਘੱਟੋ ਘੱਟ 50% ਨੰਬਰ ਦੀ ਜ਼ਰੂਰਤ ਪਏਗੀ ਐਂਡ ਜੋ ਕੈਟੇਗਰੀ ਨਾਲ ਸੰਬੰਧਿਤ ਰੱਖਦੇ ਨੇ, ਜਿਵੇਂ ਕਿ ਐਸਸੀ, ਬੀਸੀ ਜਾਂ ਫਿਰ ਫਿਜ਼ੀਕਲ ਹੈਂਡੀਕੈਪ, ਉਹਨਾਂ ਨੂੰ ਘੱਟੋ ਘੱਟ 45% ਨੰਬਰਾਂ ਦੀ ਜ਼ਰੂਰਤ ਪਏਗੀ ਸੈਕੰਡ ਪੇਪਰ ਵਿੱਚ ਪਹੁੰਚਣ ਲਈ। ਜੋ ਤੁਹਾਡਾ ਸੈਕੰਡ ਪੇਪਰ ਰਹੇਗਾ, ਫਿਜ਼ੀਕਲ ਟੈਸਟ ਰਹੇਗਾ। ਫਿਜ਼ੀਕਲ ਟੈਸਟ ਲਈ ਅਕੋਰਡਿੰਗ ਟੂ ਕੈਟਾਗਰੀ 10 ਗੁਣਾ ਕੈਂਡੀਡੇਟ ਬੁਲਾਏ ਜਾਣਗੇ। ਇਸ ਵਿੱਚ ਤੁਹਾਡੀ ਜੋ ਰੇਸ ਰਹੇਗੀ, ਲੌਂਗ ਜੰਪ ਰਹੇਗਾ, ਹਾਈ ਜੰਪ ਰਹੇਗਾ ਐਂਡ ਅਕੋਰਡਿੰਗ ਟੂ ਏਜ ਵੱਖ-ਵੱਖ ਜੋ ਰਿਲੈਕਸੇਸ਼ਨ ਰਹੇਗੀ, ਜਿਵੇਂ ਕਿ ਮੇਲ ਕੈਂਡੀਡੇਟ ਲਈ 800 ਮੀਟਰ 270 ਸੈਕਿੰਡ ਜੋ 18 ਤੋਂ 30 ਸਾਲ ਤੱਕ ਦੇ ਨੇ, ਉਹਨਾਂ ਨੂੰ ਕੰਪਲੀਟ ਕਰਨੀ ਹੋਵੇਗੀ। 30 ਤੋਂ 35 ਸਾਲ ਤੱਕ ਲਈ ਜੋ ਅਲੱਗ ਤੋਂ ਟਾਈਮਿੰਗ ਦਿੱਤੀ ਗਈ ਹੈ। ਇਸੇ ਤਰ੍ਹਾਂ ਜੋ ਫੀਮੇਲ ਕੈਂਡੀਡੇਟ 800 ਮੀਟਰ 18 ਤੋਂ 30 ਸਾਲ ਤੱਕ ਦੇ ਕੈਂਡੀਡੇਟ ਨੇ, ਉਹਨਾਂ ਨੂੰ 290 ਸੈਕਿੰਡ ਦਿੱਤੇ ਗਏ ਨੇ। ਇਸੇ ਤਰ੍ਹਾਂ ਜੋ 30 ਤੋਂ 35 ਸਾਲ ਤੱਕ ਤੁਸੀਂ ਦੇਖ ਸਕਦੇ ਹੋ। ਇਸੇ ਤਰ੍ਹਾਂ ਲੌਂਗ ਜੰਪ ਵਿੱਚ ਵੀ ਵੱਖ-ਵੱਖ ਰਿਲੈਕਸੇਸ਼ਨ ਦਿੱਤੀ ਗਈ ਹੈ।
ਇਸ ਤਰ੍ਹਾਂ ਦੋਸਤੋ, ਅੱਜ ਦੀ ਜੋ ਆਪਣੀ ਵੀਡੀਓ ਸਮਾਪਤ ਹੋਈ। ਇੱਕ ਵਾਰ ਤੁਹਾਨੂੰ ਫੇਰ ਦੱਸ ਦਈਏ, ਜੇਕਰ ਤੁਸੀਂ ਆਪਣੇ ਰਿਟਨ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਚੈਨਲ ਨਾਲ ਜੁੜ ਜਾਣਾ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਹੈ। ਧੰਨਵਾਦ।